ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਹਾਂ ਜੀ ਗਗਨ ਫਿਰਦੌਸੀ, ਤੁਹਾਡਾ ਪੰਜਾਬੀ ਮੈਂਟੋਰ। ਸਵਾਗਤ ਕਰਦਾ ਹਾਂ, ਜੀ ਆਇਆਂ ਨੂੰ ਆਖਦਾ ਅੱਜ ਦੇ ਸੈਸ਼ਨ ਦੇ ਵਿੱਚ। ਜਿਵੇਂ ਕਿ ਤੁਸੀਂ ਸਾਰੇ ਵਿਦਿਆਰਥੀ ਜਾਣਦੇ ਹੋਵੋਗੇ ਕਿ U G C NET ਦੀ ਅਸੀਂ ਤਿਆਰੀ ਕਰਾ ਰਹੇ ਹਾਂ ਔਰ U G C NET ਇੱਕ ਅਜਿਹਾ ਐਗਜ਼ਾਮ ਹੈ ਜਿਹਨੂੰ ਕ੍ਰੈਕ ਕਰਨ ਤੋਂ ਬਾਅਦ ਤੁਸੀਂ ਅਸਿਸਟੈਂਟ ਪ੍ਰੋਫੈਸਰ ਲੱਗ ਸਕਦੇ ਹੋ ਜਾਂ ਮਿਨੀਮਮ ਜਿਹੜਾ ਰਿਕੁਆਇਰਮੈਂਟ ਹੈ ਉਹ ਤੁਸੀਂ ਪੂਰੀ ਕਰ ਸਕਦੇ ਹੋ। ਸੋ ਅੱਜ ਦੇ ਸੈਸ਼ਨ ਦੇ ਵਿੱਚ ਬੇਸਿਕਲੀ ਬੱਚਿਓ ਮੈਂ ਦੋ ਤਿੰਨ ਤੁਹਾਡੇ ਡਾਊਟ ਜਿਹੜੇ ਕਲੀਅਰ ਕਰਾਂਗਾ ਕਿ ਕੀ ਕੋਚਿੰਗ ਲੈਣੀ ਜ਼ਰੂਰੀ ਹੈ ਜਾਂ ਕਿਵੇਂ ਕੋਚਿੰਗ ਦੇ ਨਾਲ ਕਿਵੇਂ ਤੁਸੀਂ ਆਪਣੀ ਜਿਹੜੀ ਇਹ ਮੰਜ਼ਿਲ ਹੈ ਸਰ ਕਰ ਸਕਦੇ ਹੋ। ਇਹਨਾਂ ਵਿਸ਼ਿਆਂ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ ਜੇ ਤੁਸੀਂ ਮੇਰੇ ਨਾਲ U G C NET ਬਾਰੇ ਜੁੜ ਰਹੇ ਹੋ। ਤਾਂ ਵਿਦਿਆਰਥੀਓ, ਸਭ ਤੋਂ ਪਹਿਲੀ ਗੱਲ ਜਿਹੜੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਜਿਹੜਾ U G C NET ਦਾ ਐਗਜ਼ਾਮ ਹੈ, ਖਾਸ ਤੌਰ ਤੇ ਪੰਜਾਬੀ ਦਾ, ਤਾਂ ਇਹਦੇ ਲਈ ਜੇ ਪਹਿਲੇ ਵਿਦਿਆਰਥੀ ਉਹ ਨੇ ਜਿਹੜੇ ਸੈਲਫ ਸਟੱਡੀ ਕਰ ਰਹੇ ਨੇ, ਠੀਕ ਹੈ ਜੀ, ਦੂਜੇ ਵਿਦਿਆਰਥੀ ਉਹ ਨੇ ਜਿਹੜੇ ਆਨਲਾਈਨ ਕੋਚਿੰਗ ਲੈਣਗੇ ਜਾਂ ਕੁਝ ਵੀ ਕਰਨਗੇ, ਠੀਕ ਹੈ ਜੀ। ਤਾਂ ਕੀ ਦੋਨਾਂ 'ਚ ਡਿਫਰੈਂਸ ਹੋਣ ਵਾਲਾ ਹੈ ਔਰ ਕਿੰਨਾ ਟਾਈਮ ਲੱਗਦਾ ਹੈ ਜਿਸ ਦੇ ਨਾਲ ਪ੍ਰੋਪਰ ਤੁਸੀਂ ਆਪਣਾ ਕਲੀਅਰ ਕਰ ਸਕਦੇ ਹੋ ਇਹ ਐਗਜ਼ਾਮ। ਸੋ ਇਹ ਜਿਵੇਂ ਬੇਸਿਕ ਪੈਰਾਮੀਟਰ ਦੱਸਦਾ ਕਿ ਇੱਕ ਪੇਪਰ ਵਨ ਹੁੰਦਾ ਹੈ, ਪੇਪਰ ਟੂ ਹੁੰਦਾ ਹੈ, ਠੀਕ ਹੈ ਜੀ। ਔਰ ਪੇਪਰ ਵਨ ਦੇ ਵਿੱਚ ਪੰਜਾਹ ਕੁਐਸਚਨ ਹੁੰਦੇ ਆ ਇੰਟੂ ਟੂ, ਠੀਕ ਹੈ ਜੀ, ਸੌ ਸੌ ਨੰਬਰ ਦਾ ਹੋ ਗਿਆ, ਇਹ 'ਚ ਸੌ ਕੁਐਸਚਨ ਹੋਣਗੇ, ਮਲਟੀਪਲਾਈ ਟੂ is equal to ਦੋ ਸੌ, ਮਤਲਬ ਕਿ ਟੋਟਲ ਸਾਡੇ ਕੋਲ ਤਿੰਨ ਸੌ ਕੁ ਨੰਬਰ ਦਾ ਜਿਹੜਾ ਪੇਪਰ ਹੁੰਦਾ ਹੈ, ਠੀਕ ਹੈ ਜੀ। ਪਹਿਲੇ ਪੇਪਰ ਦੇ ਵਿੱਚ ਜੇ ਤੁਸੀਂ ਸੱਠ ਨੰਬਰ ਲੈ ਲੈਂਦੇ ਹੋ ਤੇ ਦੂਜੇ 'ਚ ਜੇ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਦੇ ਵਿੱਚ ਲੈ ਸਕਦੇ ਹੋ ਤੇ ਤੁਹਾਡਾ ਆਰਾਮ ਨਾਲ J R F net ਹੋ ਸਕਦਾ ਹੈ ਕੈਟਾਗਰੀ ਦੇ ਵਿੱਚ, ਨਹੀਂ ਤਾਂ ਨੈਟ ਤਾਂ ਪੱਕਾ ਹੋ ਜਾਊਗਾ। ਸੋ ਇਹ ਬੇਸਿਕ ਪੈਰਾਮੀਟਰ ਨੇ। ਹੁਣ ਗੱਲ ਆਉਂਦੀ ਹੈ ਕਿ ਸੈਲਫ ਸਟੱਡੀ ਜਾਂ ਫਿਰ ਆਨਲਾਈਨ। ਹੁਣ ਸੈਲਫ ਸਟੱਡੀ ਦੇ ਵਿੱਚ ਤੁਸੀਂ ਕਿੱਥੋਂ ਪੜ੍ਹੋਗੇ, ਕਿਵੇਂ ਪੜ੍ਹੋਗੇ? ਤੁਸੀਂ ਕਹਿ ਦੋਗੇ ਠੀਕ ਹੈ ਜੀ, ਦਿੱਲੀ ਸਾਹਿਤ ਅਕਾਦਮੀ ਦਾ ਅਸੀਂ ਜਿਹੜਾ ਇਤਿਹਾਸ ਆ ਉਹ ਲੈ ਲਈਆਂ ਕਿਤਾਬਾਂ, ਠੀਕ ਹੈ। ਤੁਸੀਂ ਡੇਲੀ ਤੁਸੀਂ ਥਿਊਰੀ ਜਿਹੜੀ ਪੜ੍ਹੀ ਜਾ ਰਹੇ ਹੋ, ਕਲੀਅਰ ਹੈ। ਤੁਸੀਂ ਐਮਏ ਦਾ ਜਿਹੜਾ ਤੁਹਾਡਾ ਸਿਲੇਬਸ ਹੈ, ਐਮਏ ਦੇ ਜਿਹੜੇ ਨੋਟਸ ਆ ਉਹਨਾਂ ਦੇ ਨਾਲ ਤੁਸੀਂ ਪੜ੍ਹੀ ਜਾ ਰਹੇ ਹੋ, ਠੀਕ ਹੈ, ਤਾਂ ਤੁਹਾਡਾ ਕੰਮ ਚੱਲ ਰਿਹਾ। ਤੁਹਾਡੇ ਕੋਲ ਪਹਿਲੇ ਪੇਪਰ ਦੇ ਨੋਟਸ ਤੁਸੀਂ ਨੈਟ ਤੋਂ ਲੈ ਲਏ, ਜਿੱਥੋਂ ਮਰਜ਼ੀ ਲੈ ਲਏ, ਮਤਲਬ ਤੁਸੀਂ ਇਵੇਂ ਚੱਲ ਰਹੇ ਹੋ, ਕਲੀਅਰ। ਤਾਂ ਮੈਨੂੰ ਇਹ ਲੱਗਦਾ ਕਿ ਢਾਈ ਕੁ ਮਹੀਨਿਆਂ ਦੇ ਵਿੱਚ ਜਿਹੜਾ ਤੁਸੀਂ ਸਿਲੇਬਸ ਵਧੀਆ ਕਰ ਸਕਦੇ ਹੋ ਜਿਹੜਾ U G C ਦਾ ਦਿੱਤਾ ਹੋਇਆ ਹੈ, ਠੀਕ ਹੈ ਜੀ। ਉਹਨੂੰ ਔਰ ਸਿਲੇਬਸ ਨੂੰ ਵੀ ਉਸ ਤਰੀਕੇ ਨਾਲ ਕਰੋ, ਪੀ ਵਾਈ ਕਿਊ ਸਾਹਮਣੇ ਰੱਖੋ, ਪੀ ਵਾਈ ਕਿਊ ਦੇ ਨਾਲ ਤੁਸੀਂ ਕਰ ਰਹੇ ਹੋ ਤੇ ਤੁਹਾਡਾ ਆਰਾਮ ਨਾਲ ਚੱਲ ਰਿਹਾ। ਹੁਣ ਇੱਧਰ ਆ ਜਾਂਦੀ ਹੈ ਆਨਲਾਈਨ ਕੋਰਸ ਦੀ ਗੱਲ। ਜੇ ਤੁਸੀਂ ਆਨਲਾਈਨ ਫ੍ਰੀ ਵੀ ਪੜ੍ਹਦੇ ਹੋ ਜਾਂ ਕੋਰਸ ਦੇ ਨਾਲ ਪੜ੍ਹਦੇ ਹੋ ਤਾਂ ਕਿਹੜੇ ਕਿਹੜੇ ਉਹ ਬੈਨੀਫਿਟਸ ਨੇ। ਸਭ ਤੋਂ ਪਹਿਲਾਂ ਆਨਲਾਈਨ ਅਗਰ ਤੁਸੀਂ ਪੜ੍ਹ ਰਹੇ ਹੋ ਤਾਂ ਡੇਲੀ ਇੱਕ ਤਾਂ ਕਲਾਸ ਹੁੰਦੀ ਹੈ ਤੇ ਇੱਕ ਅਕਾਊਂਟੇਬਿਲਟੀ ਵੀ ਬਣੀ ਰਹਿੰਦੀ ਹੈ। ਸਭ ਤੋਂ ਵੱਡੀ ਗੱਲ, ਬਣੇ ਬਣਾਏ ਨੋਟਸ ਹੁੰਦੇ ਆ, ਠੀਕ ਹੈ। ਫਿਰ ਟੀਚਰ ਤੁਹਾਨੂੰ ਮੌਕ ਦਿੰਦਾ ਹੈ, ਠੀਕ ਹੈ।
ਤੁਸੀਂ ਥਿਊਰੀ ਵੀ ਕਰਦੇ ਹੋ, ਥਿਊਰੀ ਦੇ ਨਾਲ ਤੁਹਾਨੂੰ ਟੀਚਰ ਗਾਈਡੈਂਸ ਜਿਹੜੀ ਦਿੰਦਾ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ। ਪੇਪਰ ਵਨ ਜਿਹੜਾ ਹੈ ਉਹ ਵੀ ਤੁਹਾਡਾ ਆਰਾਮ ਨਾਲ ਹੁੰਦਾ ਜਾਂਦਾ ਹੈ, ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਤੁਸੀਂ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਸੋ ਇਹ ਬੇਸਿਕ ਪੈਰਾਮੀਟਰਸ ਨੇ ਕਿ ਇਹਦੇ 'ਚ ਤੁਹਾਡੇ ਕੋਲ ਨੋਟਸ ਵੀ ਹੈਗੀ ਹੈ, ਮੌਕ ਟੈਸਟ ਵੀ ਤੁਹਾਨੂੰ ਮਿਲ ਰਿਹਾ, ਵਨ ਟੂ ਵਨ ਕਮਿਊਨੀਕੇਸ਼ਨ ਮਿਲ ਰਿਹਾ। ਤੇ ਇਹਦੇ ਵਿੱਚ ਤੁਸੀਂ ਜੇ ਮੇਰੇ ਨਾਲ ਜੁਆਇਨ ਕਰਦੇ ਹੋ ਤਾਂ ਆਪਾਂ ਵਿਦਇਨ three to three month ਦਾ ਆਪਣਾ ਬੇਸਿਕ ਹੋਊਗਾ, ਜਿਹਦੇ ਵਿੱਚ ਮੈਂ ਤੁਹਾਨੂੰ ਸਿਲੇਬਸ ਤੇ ਰਿਵੀਜ਼ਨ ਦਾ ਟਾਰਗੇਟ ਰੱਖਿਆ ਹੁੰਦਾ ਔਰ ਤਿੰਨ ਰਾਊਂਡ ਆਫ ਸਿਲੇਬਸ ਕਵਰ ਹੁੰਦਾ। ਫਸਟ ਰਾਊਂਡ 'ਚ ਆਪਾਂ ਪੂਰੀ ਜਿਹੜੀ ਥਿਊਰੀ ਕਰਦੇ ਆ, ਦੂਜੀ 'ਚ ਆਪਾਂ ਕੀ ਕਰਦੇ ਆ ਕਿ ਆਪਾਂ ਫਿਰ ਸਾਰੇ ਦਾ ਰਿਵੀਜ਼ਨ ਕਰਦੇ ਹਾਂ ਜੋ ਵੀ ਅਸੀਂ ਹੁਣ ਤੱਕ ਪੜ੍ਹਿਆ, ਤੇ ਤੀਜੇ 'ਚ ਅਸੀਂ ਜਿਹੜਾ ਮੌਕ ਜਾਂ ਐਮ ਸੀ ਕਿਊ ਜਿਹੜਾ ਹੈ ਉਹ ਲਾਉਂਦੇ ਆ, ਉਹਦੇ ਵਿੱਚ ਪੀ ਵਾਈ ਕਿਊਜ਼ ਵੀ ਆ ਜਾਂਦੇ ਪੁਰਾਣੇ ਦਸ ਸਾਲਾਂ ਦੇ। ਸੋ ਆਹ ਜਿਹੜਾ ਪੈਰਾਮੀਟਰ ਹੁੰਦਾ ਹੈ ਆਫਲਾਈਨ, ਆਨਲਾਈਨ ਤੇ ਸੈਲਫ ਸਟੱਡੀ ਦਾ। ਹੁਣ ਬੱਚਿਓ, ਸਾਰੇ ਬੱਚਿਆਂ ਦਾ ਇਹੀ ਹੁੰਦਾ ਕਿ ਅਸੀਂ ਪੜ੍ਹਦੇ ਤਾਂ ਬਹੁਤ ਆ, ਬਟ ਸਾਡਾ ਪੇਪਰ ਨਹੀਂ ਕਲੀਅਰ ਹੁੰਦਾ, ਦੋ ਦੋ ਤਿੰਨ ਤਿੰਨ ਨੰਬਰਾਂ ਤੋਂ ਰਹਿ ਜਾਂਦਾ। ਉਹਦੇ ਪਿੱਛੇ ਰੀਜ਼ਨ ਪਤਾ ਕੀ ਹੁੰਦਾ? ਸਭ ਤੋਂ ਮੇਨ ਰੀਜ਼ਨ ਹੈ ਕਿ ਆਪਾਂ ਕੀ ਕਰ ਰਹੇ ਹਾਂ, ਆਪਾਂ ਥਿਊਰੀ ਪੜ੍ਹ ਰਹੇ ਹਾਂ, ਠੀਕ ਹੈ ਜੀ, ਬਟ ਜਿਹੜਾ ਸਾਡਾ ਪੇਪਰ ਆਉਣਾ ਹੈ ਉਹ ਬੱਚਿਓ ਐਮਸੀਕਿਊ ਬੇਸਡ ਆਉਣਾ ਹੈ, ਤੇ ਆਪਾਂ ਕਿਤਾਬਾਂ ਚੱਕ ਲੈਂਦੇ ਹਾਂ, ਹੋ ਜਾਂਦੇ ਹਾਂ ਸ਼ੁਰੂ ਰੱਟੇ ਮਾਰਨੇ, ਬਟ ਆਪਾਂ ਇਸ ਚੀਜ਼ ਦੀ ਪ੍ਰੈਕਟਿਸ ਨਹੀਂ ਕਰਦੇ। ਜੇਕਰ ਤੁਹਾਡੇ ਮਾਈਨਰ ਜਿਹੇ ਡਾਊਟ ਹੈ ਕਿ ਸਰ ਮੈਂ ਤਿਆਰੀ ਕਰਨਾ ਚਾਹੁੰਦੀ ਹਾਂ ਜਾਂ ਤਿਆਰੀ ਖੁਦ ਵੀ ਕਰ ਰਹੀ ਹਾਂ, ਇੱਕ ਦੋ ਨੰਬਰਾਂ ਤੋਂ ਰਹਿੰਦੀ ਰਹਿੰਦਾ ਹੈ ਕੰਮ, ਤਾਂ ਬੱਚਿਓ ਮੌਕ ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਹੁਣ ਇਹਦੇ ਲਈ ਬੁੱਕਸ ਕਿਹੜੀਆਂ ਹੋਣ? ਮੌਕ ਦੀ ਤਾਂ ਸਾਡੀ ਪੰਜ ਤਰੀਕ ਨੂੰ ਆਉਣੀ ਸੀ, ਫਲੱਡ ਕਰਕੇ ਜਿਹੜੀ ਕਿਤਾਬ ਹੈ ਉਹ ਲਾਂਚ ਨਹੀਂ ਹੋ ਪਾਈ। ਬਟ ਥਿਊਰੀ ਦੇ ਵਿੱਚ ਤੁਸੀਂ ਬੇਸਿਕਲੀ ਬੱਚਿਓ ਕੋਈ ਵੀ ਬੁੱਕ, ਵੈਸੇ ਤਾਂ ਮੈਂ ਰਿਕਮੈਂਡ ਕਰਦਾ ਹੁੰਦਾ ਕਿ ਯੂਨਿਟ ਵਾਈਜ਼ ਬੁੱਕਸ ਹੁੰਦੀਆਂ ਨੇ ਵੱਡੇ ਵੱਡੇ ਜਿਹੜੇ ਰਾਈਟਰਸ ਨੇ ਉਹਨਾਂ ਦੀਆਂ, ਤਾਂ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਦੇਖ ਸਕਦੇ ਹੋ ਕਿ ਨੋਟਸ ਤੁਸੀਂ ਐਮਏ ਦੇ ਦੇਖੋ ਕਿ ਐਪਰੋਪ੍ਰੀਏਟ ਸਿਲੇਬਸ ਕਵਰ ਹੋ ਰਿਹਾ ਕਿ ਨਹੀਂ ਹੋ ਰਿਹਾ। ਆਹ ਜਿਹੜੀਆਂ ਗੱਲਾਂ ਨੇ ਅਗਰ ਤੁਸੀਂ ਧਿਆਨ 'ਚ ਰੱਖਦੇ ਹੋ ਤਾਂ ਬਿਨਾਂ ਕੋਚਿੰਗ ਤੋਂ ਵੀ ਤੁਸੀਂ U G C NET clear ਕਰ ਸਕਦੇ ਹੋ। ਬਟ ਔਰ ਜਿਹੜੀ ਆਨਲਾਈਨ ਕੋਚਿੰਗ ਦੀ ਮੈਂ ਗੱਲ ਕਰਦਾ, ਜਿਹੜੇ ਸਾਡੇ ਨੋਟਸ ਆ, ਤੁਸੀਂ ਸਾਡੇ ਸ਼ਾਰਟਸ ਦੇਖੋਗੇ, ਕਲਾਸਿਸ ਦੇਖੋਗੇ, ਤਾਂ ਵਿਦਿਆਰਥੀਓ ਇਹ ਨੋਟਸ ਨਾ ਕੇਵਲ U G C NET, ਜਿਹੜੇ ਹੋਰ ਅਦਰ ਐਗਜ਼ਾਮਸ ਨੇ ਉਹਨਾਂ ਦੇ ਲਈ ਵੀ ਬਹੁਤ ਹੀ ਲਾਹੇਵੰਦ ਸਾਬਤ ਹੋਣ ਵਾਲੇ ਨੇ। ਸੋ ਮਤਲਬ ਕਿ ਇੱਕ ਤੀਰ ਦੇ ਨਾਲ ਬਹੁਤ ਸਾਰੇ ਨਿਸ਼ਾਨੇ ਲੱਗਣਗੇ, ਠੀਕ ਹੈ। ਸੋ ਬਾਕੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਸਾਡੇ ਇੰਸਟੀਟਿਊਸ਼ਨ ਦੇ ਦਿੱਤੇ ਹੋਏ ਨੰਬਰਾਂ ਦੇ ਨਾਲ, ਤੇ ਬਾਕੀ ਡੇਲੀ ਤੁਹਾਨੂੰ ਪਤਾ ਹੋਏ ਤੇ ਅੱਡਾ ਪੀ ਸੀ ਐਸ ਅੱਡਾ ਚੌਵੀ ਸੱਤ ਦੇ ਉੱਪਰ ਜਿਹੜਾ ਹੈ ਸਾਡੀ ਕਲਾਸ ਚੱਲਦੀ ਹੈ ਡੇਲੀ ਅੱਠ ਵਜੇ। ਸੋ ਕਲਾਸ ਲਈ ਜ਼ਰੂਰ ਮੇਰੇ ਨਾਲ ਜੁੜਿਆ ਕਰੋ, ਠੀਕ ਹੈ ਜੀ, ਜਿੱਥੇ ਮੈਂ ਪੰਜਾਬੀ ਗ੍ਰਾਮਰ ਤੇ ਪੰਜਾਬੀ ਦਾ ਜਿਹੜਾ ਸਾਰਾ ਪੋਰਸ਼ਨ ਕਰਵਾ ਰਿਹਾ। ਸੋ ਬਾਕੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਅਗਰ ਤੁਸੀਂ ਸਾਡੇ ਰੀਸੈਂਟ ਕੋਰਸ ਜੁਆਇਨ ਕਰਨਾ ਚਾਹੁੰਦੇ, ਸਾਡੀ ਐਪ ਡਾਊਨਲੋਡ ਕਰ ਲਓ, ਪੰਜਾਬੀ ਤਾਲੀਮ ਐਪ ਹੈ ਗੂਗਲ ਪਲੇ ਸਟੋਰ ਤੇ ਜਾ ਕੇ, ਔਰ ਉਸ ਤੋਂ ਬਾਅਦ ਸਾਡੀ ਵੈਬਸਾਈਟ ਆ, ਤੁਸੀਂ ਉਹਨੂੰ ਵੀ ਦੇਖ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।